ਹਾਂਜੀ ਹਾਂਜੀ।
ਦੇਖ ਲਓ ਦੋਸਤੋ ਵੀ ਇਹ ਹਾਲਾਤ ਯਾਦ ਰੱਖਿਓ, ਹੁਣ ਗੱਲਾਂ ਇਹ ਭੁੱਲ ਨਾ ਜਾਇਓ।
ਹੈਲੋ।
ਜਿੱਥੇ ਕੱਲ ਖਨੌਰੀ ਬਾਰਡਰ ਤੇ ਹਮਲਾ ਹੋਇਆ ਸੀ, ਉਹ ਤਸਵੀਰ।
ਇੱਕ ਖਿੱਤੇ ਦੇ ਵਿੱਚ ਹੀ ਦੋ ਅੱਡ ਅੱਡ ਦੇਸ਼ ਬਣਾਤੇ ਹੋਣ, ਰੱਜ ਕੇ ਨੁਕਸਾਨ ਕੀਤਾ ਹੈ। ਬਹੁਤ ਕਿਸਾਨ ਭਰਾਵਾਂ ਦੀ ਮਾਰ ਕੁਟਾਈ ਕੀਤੀ ਆ। ਉਹ ਦੇਖੋ ਗੱਡੀਆਂ ਨੇ ਜਿਹੜੀਆਂ ਕਿਵੇਂ ਹਲਟਾਈਆਂ ਨੇ ਤੇ ਜਿਹੜੇ ਟਰੈਕਟਰ ਨੇ, ਬਹੁਤ ਨੁਕਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਅੱਜ ਅਸੀਂ ਖੜੇ ਹਾਂ ਜੀ ਖਨੌਰੀ ਬਾਰਡਰ ਦੇ ਉੱਪਰ, ਜਿੱਥੇ ਕੱਲ ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਸਾਡੇ ਇੱਕ ਜਵਾਨ ਸ਼ਹੀਦ ਵੀ ਹੋ ਗਿਆ ਤੇ ਦੋ ਨੌਜਵਾਨ ਜਿਹੜੇ ਹੈਗੇ ਆ ਉਹ ਸੀਰੀਅਸ ਨੇ, ਜਿਹੜਾ ਰਜਿੰਦਰਾ ਹਸਪੀਟਲ ਦੇ ਵਿੱਚ ਐਡਮਿਟ ਨੇ। ਅਸੀਂ ਪਹਿਲਾਂ ਵੀ ਦੇਖਿਆ ਕਿ ਇਹ ਜਿਹੜਾ ਕੁਝ ਹੋ ਰਿਹਾ, ਜਿੱਥੇ ਹਰਿਆਣਾ ਦੀ ਹਰਿਆਣਾ ਸਰਕਾਰ ਜਾਂ ਕੇਂਦਰ ਦੀ ਸ਼ਹਿ ਦੇ ਉੱਤੇ ਬੀਜੇਪੀ ਸਰਕਾਰ ਜ਼ਿੰਮੇਵਾਰ ਆ, ਉੱਥੇ ਕਿਤੇ ਨਾ ਕਿਤੇ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਆ, ਕਿਉਂਕਿ ਲਗਭਗ ਅੱਧਾ ਕਿਲੋਮੀਟਰ ਦੇ ਅੰਦਰ, ਹਦੂਦ ਦੇ ਅੰਦਰ, ਪੰਜਾਬ ਦੀ ਹਦੂਦ ਦੇ ਅੰਦਰ ਆ ਕੇ ਪੈਰਾਮਿਲਟਰੀ ਫੋਰਸਿਸ ਜਿਹੜੀਆਂ ਹੋ ਗਈਆਂ ਜਾਂ ਆਪਣੇ ਜਿਹੜੇ ਨੌਜਵਾਨ ਹੋ ਗਏ ਹਰਿਆਣਾ ਪੁਲਿਸ ਦੇ, ਉਹ ਕਿੰਨਾ ਨੁਕਸਾਨ ਕਰਕੇ ਗੱਡੀਆਂ ਭੰਨ ਗਏ ਨੇ, ਟਾਇਰ ਪਾੜ ਗਏ ਨੇ, ਆਪਣੇ ਟਰੈਕਟਰਾਂ ਦੇ ਟੈਂਕੀਆਂ ਪਾੜ ਗਏ ਨੇ। ਇਹ ਅੱਗੇ ਅਸੀਂ ਅੱਗੇ ਵੀ ਦੇਖਿਆ ਕਿ ਡਰੋਨਾਂ ਰਾਹੀਂ ਪੰਜਾਬ ਦੀ ਹਦੂਦ ਦੇ ਅੰਦਰ ਸ਼ੰਭੂ ਬਾਰਡਰ ਦੇ ਉੱਪਰ ਵੀ ਜਿਹੜੇ ਸੀਗੇ ਗੋਲੇ ਸਿੱਟੇ ਜਾਂਦੇ ਸੀ, ਅੱਥਰੂ ਗੈਸ ਦੇ ਜਾਂ ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ ਸੀਗੀਆਂ। ਕਿਤੇ ਨਾ ਕਿਤੇ ਜੇ ਹਰਿਆਣਾ ਸਰਕਾਰ ਜ਼ਿੰਮੇਵਾਰ ਹੈ ਤੇ ਨਾਲ ਨਾਲ ਪੰਜਾਬ ਸਰਕਾਰ ਨੂੰ ਵੀ ਅਸੀਂ ਜ਼ਿੰਮੇਵਾਰ ਠਹਿਰਾਵਾਂਗੇ ਕਿ ਇੱਥੇ ਕੋਈ ਪੰਜਾਬ ਪੁਲਿਸ ਦਾ ਨੌਜਵਾਨ, ਕੋਈ ਬੈਰੀਕੇਟਿੰਗ ਨਹੀਂ ਹੈਗੀ ਪੰਜਾਬ ਪੁਲਿਸ ਦੀ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਅੱਜ ਸਾਨੂੰ ਲੋੜ ਹੈ ਕਿ ਘਰਾਂ ਤੋਂ ਬਾਹਰ ਨਿਕਲੀਏ। ਅੱਜ ਇਹਨਾਂ ਲੋਕਾਂ ਨੂੰ ਸਾਡੀ ਲੋੜ ਹੈ। ਜੇ ਐਮਐਸਪੀ ਕਾਨੂੰਨ ਬਣਦਾ ਹੈ, ਐਮਐਸਪੀ ਲਾਅ ਮਿਲਦਾ ਹੈ ਸਾਨੂੰ, ਤੇ ਕਿਤੇ ਨਾ ਕਿਤੇ ਹਰ ਵਰਗ ਦਾ ਫਾਇਦਾ ਹੈ, ਕਿਉਂਕਿ ਅੱਜ ਜੇਕਰ ਐਮਐਸਪੀ ਕਾਨੂੰਨ ਸਾਨੂੰ ਨਹੀਂ ਮਿਲਦਾ ਤੇ ਆਟਾ ਕਿਤੇ ਨਾ ਕਿਤੇ ਸੌ ਡੇਢ ਸੌ ਰੁਪਏ ਕਿਲੋ ਤੱਕ ਵੀ ਵਿਕ ਸਕਦਾ ਹੈ। ਇਹ ਅੱਜ ਜੇ ਅੱਜ ਸਾਡੇ ਹਦੂਦ ਦੇ ਅੰਦਰ ਆਉਣ ਲੱਗੇ ਤੇ ਕੱਲ੍ਹ ਨੂੰ ਇਹ ਸਾਡੇ ਘਰਾਂ ਤੱਕ ਵੀ ਪਹੁੰਚਣਗੇ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋਏ ਸਾਨੂੰ ਘਰਾਂ ਤੋਂ ਬਾਹਰ ਨਿਕਲਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ ਬਾਗੀ, ਆਗੂ ਸਾਂਝਾ ਸੰਘਰਸ਼ ਮੋਰਚਾ ਪੰਜਾਬ। ਅੱਜ ਅਸੀਂ ਖਨੌਰੀ ਬਾਰਡਰ ਦੇ ਉੱਪਰ ਖੜੇ ਹਾਂ। ਖਨੌਰੀ ਬਾਰਡਰ ਦੇ ਜਿਹੜੇ ਮੌਜੂਦਾ ਹਾਲਾਤ ਨੇ ਬਹੁਤ ਹੀ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਅੱਜ ਸਵੇਰੇ ਗਿਆਰਾਂ ਵਜੇ ਇੱਕੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਤਿੰਨ ਚਾਰ ਚਾਰ ਦੌਰ ਦੀਆਂ, ਉਹਦੇ ਵਿੱਚ ਜਿਹੜੀਆਂ ਬੇਸਿੱਟਾ ਮੀਟਿੰਗਾਂ ਰਹੀਆਂ ਤੇ ਕਿਸਾਨ ਆਗੂਆਂ ਵੱਲੋਂ ਜਿਹੜੀ ਤੇ ਇੱਕੀ ਤਰੀਕ ਨੂੰ ਗਿਆਰਾਂ ਵਜੇ ਕਾਲ ਦਿੱਤੀ ਗਈ ਸੀ ਦਿੱਲੀ ਕੂਚ ਦੀ, ਉਹਦੇ ਵਿੱਚ ਖਨੌਰੀ ਬਾਰਡਰ ਦੇ ਉੱਪਰ ਜਦੋਂ ਨੌਜਵਾਨਾਂ ਵੱਲੋਂ ਬਾਰਡਰ ਨੂੰ ਭੰਨਣ ਦੀ ਜਿਹੜੇ ਬੈਰੀਕੇਡਿੰਗ ਕੀਤੀ ਗਈ ਸੀ, ਉਹਦੀ ਕੋਸ਼ਿਸ਼ ਕੀਤੀ ਗਈ ਤੇ ਬਹੁਤ ਹੀ ਦੁਖਦਾਈ ਖਬਰ ਹੈ ਕਿ ਸਾਡੇ ਇੱਕ ਇੱਕੀ ਸਾਲ ਦੇ ਨੌਜਵਾਨ ਦੀ ਉੱਥੇ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ। ਦੋ ਨੌਜਵਾਨ ਜਿਹੜੇ ਨੇ ਉਹ ਬਹੁਤ ਹੀ ਹਾਲਤ ਉਹਨਾਂ ਦੀ ਗੰਭੀਰ ਹੈ ਤੇ ਰਜਿੰਦਰਾ ਹਸਪੀਟਲ ਦੇ ਵਿੱਚ ਐਡਮਿਟ ਨੇ। ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਤੇ ਜਲਦ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਉਣ, ਇਹ ਅਸੀਂ ਅਰਦਾਸ ਕਰਦੇ ਹਾਂ। ਪਰ ਇੱਥੇ ਜਿਹੜੀ ਨਾਕਾਮੀ ਦਿਸੀ ਏ ਉਹ ਬਹੁਤ ਵੱਡੀ ਜਿਹੜੀ ਨਾਕਾਮੀ ਸੀਗੀ ਜਾਂ ਇੱਕ ਸਾਜ਼ਿਸ਼ ਅਸੀਂ ਕਹਿ ਸਕਦੇ ਹਾਂ ਪੰਜਾਬ ਸਰਕਾਰ ਦੀ ਸੀ, ਕਿਉਂਕਿ ਉਧਰੋਂ ਲਗਭਗ ਅੱਧਾ ਕਿਲੋਮੀਟਰ ਤੱਕ ਜਿਹੜੀ ਹਰਿਆਣੇ ਦੀਆਂ ਫੋਰਸਸ ਸੀਗੀਆਂ, ਪੈਰਾਮਿਲਟਰੀ ਫੋਰਸਸ ਸੀਗੀਆਂ, ਹਰਿਆਣਾ ਪੁਲਿਸ ਜਿਹੜੀ ਸੀਗੀ, ਉਹ ਅੱਧਾ ਕਿਲੋਮੀਟਰ ਪੰਜਾਬ ਦੇ ਵਿੱਚ ਆ ਕੇ ਇਹ ਨੁਕਸਾਨ ਕਰਕੇ ਗਈ ਆ। ਪਤਾ ਲੱਗਾ ਕਿਉਂਕਿ ਧੂੰਆਂ ਬਹੁਤ ਜ਼ਿਆਦਾ ਸੀਗਾ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਪਤਾ ਲੱਗਾ ਕਿ ਛੇ ਤੋਂ ਸੱਤ ਨੌਜਵਾਨਾਂ ਨੂੰ ਲੱਤਾਂ ਤੋੜ ਕੇ ਉਧਰਲੇ ਪਾਸੇ ਚੱਕ ਕੇ ਲਿਜਾਇਆ ਗਿਆ। ਇਹ ਵੀ ਇੱਕ ਬਹੁਤ ਭਿਅੰਕਰ ਤੇ ਨਾਜ਼ੁਕ ਜਿਹੜੇ ਹਾਲਾਤ ਨੇ ਇੱਥੋਂ ਦੇ ਬਣੇ ਹੋਏ ਨੇ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਇਹਦੇ ਵਿੱਚ ਪੂਰੇ ਦਾ ਪੂਰਾ ਇੱਕ ਸੌ ਇੱਕ ਪਰਸੈਂਟ ਹੱਥ ਹੈ, ਕਿਉਂਕਿ ਅਸੀਂ ਦੇਖ ਸਕਦੇ ਹਾਂ ਕਿ ਇੱਕ ਵੀ ਬੰਦਾ ਇੱਥੇ ਪੰਜਾਬ ਪੁਲਿਸ ਦਾ ਨਹੀਂਗਾ, ਕੋਈ ਆਈਜੀ ਲੈਵਲ ਦਾ, ਕੋਈ ਡੀਆਈਜੀ ਲੈਵਲ ਦਾ, ਐਸਐਸਪੀ ਰੈਂਕ ਦਾ, ਕੋਈ ਡੀਐਸਪੀ ਰੈਂਕ ਦਾ, ਕੋਈ ਇੱਥੇ ਬੰਦਾ ਇਸ ਤਰ੍ਹਾਂ ਦਾ ਨਹੀਂ ਹੈ। ਇਹ ਸਾਰੀ ਦੀ ਸਾਰਾ ਜਿਹੜਾ ਗ੍ਰਹਿ ਮੰਤਰਾਲਾ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੱਥ ਦੇ ਵਿੱਚ ਆ।
ਉਹ ਇਹ ਤਾਂ ਹੁਣ ਚੀਜ਼ਾਂ ਸਪਸ਼ਟ ਹੁੰਦੀਆਂ ਜਾ ਰਹੀਆਂ ਕਿ ਉਹ ਤੁਹਾਡੀ ਹਦੂਦ ਦੇ ਅੰਦਰ ਆ ਕੇ ਕਿਸ ਤਰ੍ਹਾਂ ਇੰਨਾ ਵੱਡਾ ਨੁਕਸਾਨ ਕਰ ਗਏ, ਟਰੈਕਟਰਾਂ ਦੀ ਭੰਨ ਤੋੜ ਕਰ ਗਏ, ਰਾਸ਼ਨ ਸਾਰਾ ਡੋਲ ਗਏ, ਇੱਥੋਂ ਤੱਕ ਕਿ ਟਰੈਕਟਰਾਂ ਦੀਆਂ ਟੈਂਕੀਆਂ ਦੇ ਵਿੱਚ ਕੈਮੀਕਲ ਪਾ ਗਏ, ਖੰਡ ਪਾ ਗਏ, ਗੱਡੀਆਂ ਭੰਨ ਗਏ ਆ ਕੇ, ਮੋਬਾਈਲ ਫੋਨ ਭੰਨ ਗਏ, ਟਰੈਕਟਰਾਂ ਦੇ ਟਾਇਰ ਪਾੜ ਦਿੱਤੇ ਗਏ, ਟੈਂਕੀਆਂ ਪਾੜ ਦਿੱਤੀਆਂ ਗਈਆਂ ਸਬਲਾਂ ਮਾਰ ਮਾਰ ਕੇ। ਇਹ ਜਿਹੜਾ ਨੁਕਸਾਨ ਹੋਇਆ, ਕਿਤੇ ਨਾ ਕਿਤੇ ਜਿੰਨੀ ਕੁ ਬੀਜੇਪੀ ਸਰਕਾਰ ਜਾਂ ਹਰਿਆਣਾ ਸਰਕਾਰ ਕੇਂਦਰ ਦੇ ਇਸ਼ਾਰੇ ਤੇ ਕਰ ਰਹੀ ਆ, ਉਸ ਤੋਂ ਵੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਫਰਜ਼ ਬਣਦਾ ਸੀ ਕਿ ਆਪਣੀ ਹਦੂਦ ਦੇ ਅੰਦਰ ਤਾਂ ਘੱਟ ਤੋਂ ਘੱਟ ਜੇ ਪੰਜਾਬ ਪੁਲਿਸ ਦੀ ਕੋਈ ਬੈਰੀਕੇਡਿੰਗ ਕੀਤੀ ਹੁੰਦੀ ਤਾਂ ਹੋ ਸਕਦਾ ਇੰਨੇ ਵੱਡੇ ਨੁਕਸਾਨ ਨਾ ਹੁੰਦੇ। ਕਿਉਂਕਿ ਪੰਜਾਬ ਦੇ ਵਿੱਚ ਅਸੀਂ ਜਦੋਂ ਸਵੇਰੇ ਵੀ ਅੱਜ ਆਏ ਹਾਂ ਤੇ ਥਾਂ ਥਾਂ ਦਸ ਦਸ ਪੰਦਰਾਂ ਪੰਦਰਾਂ ਕਿਲੋਮੀਟਰ ਤੇ ਜਿਹੜੀਆਂ ਹੈਗੀਆਂ ਬੈਰੀਕੇਡਿੰਗ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਆ, ਪਰ ਇੱਥੇ ਪੰਜਾਬ ਪੁਲਿਸ ਦਾ ਕੋਈ ਵੀ ਬੰਦਾ ਦਿਖਾਈ ਨਹੀਂ ਦਿੱਤਾ। ਸੋ ਸਾਰੇ ਵੀਰਾਂ ਨੂੰ ਕਹਿੰਦੇ ਆ, ਇੱਕ ਤਾਂ ਹੁੱਲੜਬਾਜੀ, ਜਿਹੜੇ ਵੀ ਸ਼ਰਾਰਤੀ ਅਨਸਰ ਕੁਝ ਕਰ ਰਹੇ ਨੇ, ਕਿਉਂਕਿ ਇੱਥੇ ਵੀ ਅੱਜ ਇਹੀ ਕੁਝ ਹੋਇਆ, ਜਿਹੜੀਆਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀਆਂ ਫੋਟੋਆਂ ਲੱਗੀਆਂ ਹੋਈਆਂ ਸੀ, ਉਹਨਾਂ ਨੂੰ ਪਾੜਿਆ ਗਿਆ, ਉਹਨਾਂ ਦੇ ਉੱਪਰ ਪੈਰ ਰੱਖ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਗਏ। ਉਹ ਕਿਤੇ ਨਾ ਕਿਤੇ ਇਹ ਚੀਜ਼ਾਂ ਸਪਸ਼ਟ ਨੇ ਕਿ ਇਹ ਆਰਐਸਐਸ ਜਾਂ ਬੀਜੇਪੀ ਦੇ ਅਨਸਰ ਜਾਂ ਗੁੰਡਾ ਅਨਸਰ ਜਿਹੜੇ ਭੇਜੇ ਗਏ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਜਾਂ ਪੈਰਾਮਿਲਟਰੀ ਫੋਰਸਸ ਦੀਆਂ ਵਰਦੀਆਂ ਦੇ ਵਿੱਚ, ਉਹੀ ਇਹੋ ਜਿਹਾ ਕੁਝ ਕਰ ਸਕਦੇ ਨੇ। ਕਿਉਂਕਿ ਅਸੀਂ ਫਿਰ ਦੁਬਾਰਾ ਕਹਿੰਦੇ ਹਾਂ ਕਿ ਜਿਹੜੇ ਉੱਧਰ ਨੇ ਇੱਧਰ ਨੇ, ਹੈ ਤਾਂ ਕਿਤੇ ਨਾ ਕਿਤੇ ਫਿਰ ਸਾਡੇ ਭਰਾ ਹੀ ਨੇ, ਸਾਡੇ ਘਰਾਂ ਦੇ ਵਿੱਚੋਂ ਹੀ ਉੱਠ ਕੇ ਗਏ ਨੇ, ਉਹ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਸਕਦੇ। ਪਰ ਅੱਜ ਇੱਕ ਤਾਂ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਪਹਿਚਾਨਣ ਦੀ ਲੋੜ ਹੈ, ਇੱਕ ਜਿਹੜੇ ਹੁੱਲੜਬਾਜ਼ ਨੇ, ਹੁੱਲੜਬਾਜ਼ਾਂ ਤੋਂ ਵੀ ਸਾਨੂੰ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਜਿਹੜੇ ਵੀ ਇਹ ਕੁਝ ਹੋ ਰਿਹਾ ਇੱਥੇ ਬਾਰਡਰਾਂ ਤੇ, ਅੱਜ ਸਾਨੂੰ ਘਰਾਂ 'ਚ ਜਿੰਨੇ ਵੀ ਵੀਰ ਬੈਠੇ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਬਾਰਡਰਾਂ ਤੇ ਪਹੁੰਚੋ, ਤਾਂ ਜੋ ਜਿਹੜੇ ਨੁਕਸਾਨ ਹੋ ਰਹੇ ਨੇ ਅਸੀਂ ਆਪਣੀ ਏਕਤਾ ਦਿਖਾਈਏ ਤੇ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਸਰ ਆਪਣੀਆਂ ਮੰਗਾਂ ਮਨਵਾ ਸਕੀਏ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।